ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਮਿਹਰ ਕਰਨ ਸਾਰਿਆਂ ਤੇ। ਅੱਜ ਅਸੀਂ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਗੁਰਦੁਆਰਾ ਜੋ ਕਿ ਬਠਿੰਡੇ ਜ਼ਿਲ੍ਹੇ ਦੇ ਵਿੱਚ ਹੈ, ਤਲਵੰਡੀ ਸਾਬੋ ਕੇ, ਜਿੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਵਰ ਪ੍ਰਦਾਨ ਹੈ, ਜਿੱਥੇ ਕਿ ਗੁਰੂ ਗੋਬਿੰਦ ਸਿੰਘ ਜੀ ਕਾਫੀ ਸਮਾਂ ਰਹਿ ਕੇ ਵੀ ਗਏ ਹਨ ਇੱਥੇ। ਤੇ ਉਸ ਗੁਰਦੁਆਰਾ ਸਾਹਿਬ ਦੇ ਅੱਜ ਅਸੀਂ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ। ਸਾਰੇ ਜਣੇ ਦਰਸ਼ਨ ਕਰੋ ਜੀ, ਵਾਹਿਗੁਰੂ ਮਿਹਰ ਕਰਨ ਸਾਰਿਆਂ ਤੇ। ਇਸ ਗੁਰਦੁਆਰੇ ਦਾ ਇਤਿਹਾਸ ਹੈ, ਇਹ ਜਿਹੜਾ ਹੈਗਾ ਗਾ ਅਕਾਲ ਤਖਤ ਵੀ ਹੈ ਇੱਥੇ, ਪੰਜਵਾਂ ਅਕਾਲ ਤਖਤ ਹੈ। ਤੇ ਇੱਥੇ ਬਹੁਤ ਹੀ ਵਧੀਆ ਵਰ ਪ੍ਰਦਾਨ ਹੈ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਦਿੱਤਾ ਗਿਆ ਸੀਗਾ। ਇਹ ਇਤਿਹਾਸ ਹੈ ਜੀ, ਜੋ ਕਿ ਇਸ ਥਾਂ ਦਾ ਯਾਨੀ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਹੈ, ਉਹ ਵੀ ਅਸੀਂ ਵਿੱਚ ਮੈਂਸ਼ਨ ਕਰ ਦਿੱਤਾ ਸੀ। ਇੱਥੇ ਜਿਹੜਾ ਵਰ ਪ੍ਰਦਾਨ ਹੈ ਉਹ ਇਹ ਹੈ ਕਿ ਮੋਟੀ ਬੁੱਧ ਵਾਲਾ ਅਨਪੜ੍ਹ ਹੋਵੇ, ਇੱਥੇ ਆ ਕੇ ਵਿਦਵਾਨ ਬਣ ਜਾਵੇਗਾ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਬਚਨ ਹੋਏ ਹੋਏ ਹਨ ਇੱਥੇ। ਇੱਥੇ ਹੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਭਾਈ ਮਨੀ ਸਿੰਘ ਜੀ ਤੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਜਿਹੜੀ ਬਾਣੀ ਸੀਗੀ, ਉਸ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰ ਦਰਜ ਕਰਵਾਉਣ ਤੋਂ ਬਾਅਦ ਕਲਮਾਂ ਸੀਗੀਆਂ, ਜਿਹੜੀ ਸਿਆਹੀ ਸੀਗੀ, ਉਹ ਇੱਕ ਛੱਪੜੀ ਦੇ ਵਿੱਚ ਜਿਹੜੀ ਮਤਲਬ ਕਿ ਜਲ ਪ੍ਰਵਾਹ ਕਰ ਦਿੱਤੀਆਂ ਸਨ।
ਖੂਹ ਹੈ, ਪਾਣੀ ਆ।
ਤੇ ਉੱਥੇ ਹੀ ਲਿਖਣਸਾਰ ਗੁਰਦੁਆਰਾ ਬਣਿਆ ਹੋਇਆ ਹੈ ਜੋ ਇਸ ਦੇ ਵਿੱਚ ਹੀ ਹੈ। ਤੇ ਤੁਸੀਂ ਲਿਖਣਸਾਰ ਗੁਰਦੁਆਰੇ ਦੇ ਦਰਸ਼ਨ ਵੀ ਕਰ ਸਕਦੇ ਹੋ, ਲਿਖਣਸਰ ਗੁਰਦੁਆਰੇ ਦੇ, ਤੇ ਉਸ ਦਾ ਇਤਿਹਾਸ ਵੀ ਪੜ੍ਹ ਸਕਦੇ ਹੋ। ਅਸੀਂ ਵਿੱਚ ਜਿਹੜਾ ਹੈਗਾ ਇਸ ਦੇ ਮੈਂਸ਼ਨ ਵੀ ਕੀਤਾ ਹੈ, ਫੋਟੋ ਲਗਾਈ ਹੈ ਵਿੱਚ ਇਹ ਲਿਖਣਸਰ ਸਾਹਿਬ ਪਾਤਸ਼ਾਹੀ ਦਸਵੀਂ, ਤੁਸੀਂ ਸਾਰੇ ਦੇਖ ਸਕਦੇ ਹੋ ਵਾਹਿਗੁਰੂ ਜੀ। ਤੇ ਇੱਥੇ ਜਿਹੜਾ ਹੈਗਾ ਸਲੇਟਾਂ ਦੇ ਉੱਤੇ ਊੜਾ ਆੜਾ ਵੀ ਲਿਖਿਆ ਜਾਂਦਾ ਹੈ। ਇਹ ਸਾਰੀ ਜਿਹੜੀ ਇਨਫੋਰਮੇਸ਼ਨ ਆ ਸਾਂਝੀ ਕਰਨ ਦਾ ਸਿਰਫ ਇੱਕ ਇੱਕ ਮਕਸਦ ਹੈ ਕਿ ਸਾਰਿਆਂ ਨੂੰ ਇਹ ਪਤਾ ਚੱਲੇ ਇਹ ਕਿੱਥੇ ਹੈ। ਇਹ ਬਠਿੰਡੇ ਤੋਂ ਲਗਭਗ ਡੇਢ ਘੰਟੇ ਦਾ ਰਸਤਾ ਹੈ ਜੀ, ਜੋ ਕਿ ਰਸਤਾ ਗਾ ਡੇਢ ਘੰਟੇ ਦਾ ਹੈ, ਦੂਰੀ ਤੇ ਹੈ। ਤੇ ਇੱਥੇ ਸੰਗਤਾਂ ਵੀ ਬਹੁਤ ਜ਼ਿਆਦਾ ਆਈਆਂ ਹੋਈਆਂ ਸੀ, ਕਿਉਂਕਿ ਮਾਘੀ ਦਾ ਦਿਹਾੜਾ ਸੀਗਾ ਜਿਹੜਾ, ਜਿਸ ਦਿਨ ਅਸੀਂ ਗਏ ਸੀ ਉਸ ਤੋਂ ਦੂਸਰੇ ਦਿਨ, ਯਾਨੀ ਕਿ ਅੱਜ ਅੱਜ ਮਾਘੀ ਦਾ ਦਿਹਾੜਾ। ਇਹ ਸਾਰੀਆਂ ਸੰਗਤਾਂ ਮਾਘੀ ਤੇ ਜਾਣ ਲਈ, ਮੁਕਤਸਰ ਜਾਣ ਲਈ ਇੱਥੇ ਪਹੁੰਚੀਆਂ ਹੋਈਆਂ ਸਨ। ਤੇ ਨਿਹੰਗ ਬਾਬਾ ਜੀ ਨੇ ਸਾਰੇ, ਤੇ ਜਿਹੜੇ ਕਿ ਮੁਕਤਸਰ ਸਾਹਿਬ ਜਾਣਗੇ, ਇੱਥੋਂ ਰਵਾਨਾ ਹੋਣਗੇ ਗੁਰਦੁਆਰਾ ਸਾਹਿਬ ਤੋਂ। ਤੇ ਇਹ ਸੰਗਤਾਂ ਬੈਠ ਕੇ ਗੁਰਦੁਆਰੇ ਤੇ ਵਾਹਿਗੁਰੂ ਜੀ ਦਾ ਜਾਪ ਜਿਹੜਾ ਕਰ ਰਹੇ ਸੀਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।